ਸਪੋਰਟਸ ਹੋ ਗਈ, ਕਲਚਰਲ ਪ੍ਰੋਗਰਾਮ ਹੋ ਗਿਆ, ਕੁਇਜ਼ ਹੋ ਗਿਆ ਜਾਂ ਹੋਰ ਜਿਹੜੇ ਕੰਪੀਟੀਸ਼ਨ ਦਾ ਜ਼ਮਾਨਾ ਚੱਲਦਾ, ਉਹ ਕੰਪੀਟੀਸ਼ਨ ਦੇ ਵਿੱਚ ਨਾਲ ਨਾਲ ਆਉਣ। ਪੜ੍ਹਾਈ ਦੇ ਨਾਲ ਨਾਲ ਸਪੋਰਟਸ ਜਿਹੜੀ ਆ ਤੇ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਆਉਣਾ ਬਹੁਤ ਜ਼ਰੂਰੀ ਹੈ।
ਇਸ ਐਨੂਅਲ ਡੇ ਦੇ ਵਿੱਚ ਅਸੀਂ ਬੱਚਿਆਂ ਨੂੰ, ਜਿਹੜੇ ਉਹਨਾਂ ਦੇ ਬਜ਼ੁਰਗ ਨੇ, ਉਹਨਾਂ ਨਾਲ, ਆਪਣੇ ਗ੍ਰੈਂਡ ਪੇਰੈਂਟਸ ਨਾਲ ਬੱਚਿਆਂ ਨੂੰ ਕਿਵੇਂ ਜੁੜੇ ਰਹਿਣਾ ਆ, ਉਹਦੇ ਬਾਰੇ ਵੀ ਦੱਸਿਆ। ਬੱਚਿਆਂ ਨੇ, ਜਿਨ੍ਹਾਂ ਨੇ ਸਾਰਾ ਸਾਲ ਇੱਕ ਵੀ ਛੁੱਟੀ ਨਹੀਂ ਕੀਤੀ, ਰੈਗੂਲਰ ਸਟੂਡੈਂਟਸ ਰਹੇ ਨੇ, ਟਵੈਲਥ ਗ੍ਰੇਡ ਦੇ ਅਚੀਵਰਸ ਜਿਹੜੇ ਨੇ, best student award, outstanding award and many others award ਜਿਹੜੇ ਨੇ ਬੱਚਿਆਂ ਨੂੰ ਅੱਜ ਅਸੀਂ ਦਿੱਤੇ ਦੋ ਹਜ਼ਾਰ ਵੀਹ।
ਅਸੀਂ ਸਾਰੇ ਬੱਚਿਆਂ ਨੂੰ ਅੱਜ ਐਨੂਅਲ ਡੇ ਤੇ ਜਿਹੜੇ ਜਿਹੜੇ ਵੀ ਉਹਨਾਂ ਦੇ ਪ੍ਰਾਈਜ਼ ਬਣਦੇ ਸੀ, ਉਹ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ ਤੇ ਪੇਰੈਂਟਸ ਨੂੰ, ਜਿਹੜੇ ਸਾਡੇ ਪੇਰੈਂਟਸ ਆਏ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਵਧੀਆ ਵਧੀਆ ਰਿਜ਼ਲਟ 'ਚ ਮੱਲਾਂ ਦੇਣ ਤੇ ਨਾਲ ਗੇਮਾਂ ਦੇ ਵਿੱਚ ਵੀ ਭਾਗ ਲੈ ਕੇ ਨੈਸ਼ਨਲ ਤੱਕ ਪਹੁੰਚਣ।
ਨਮਸਕਾਰ, ਤੁਸੀਂ ਦੇਖ ਰਹੇ ਹੋ SNews ਇੱਕੀ ਤੇ ਮੈਂ ਹਾਂ ਸੌਰਵ ਕੁਮਾਰ। ਅੱਜ ਦੇ SNews ਇੱਕੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। SNews ਇੱਕੀ ਦੇ ਵਿੱਚ ਹੁਣ ਗੱਲ ਕਰਦੇ ਹਾਂ ਸਤਲੁਜ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਠੱਕਰਪੁਰਾ ਪੱਟੀ ਦੇ ਸਾਲਾਨਾ ਇਨਾਮ ਵੰਡ ਸਮਾਗਮ ਦੀ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਿਥੀਪਾਲ ਸਿੰਘ ਢਿੱਲੋਂ ਯੂਐਸਏ, ਰਾਜਪਾਲ ਸਿੰਘ ਯੂਐਸਏ, ਜਸਬੀਰ ਸਿੰਘ ਗਿੱਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਤਲੁਜ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਠੱਕਰਪੁਰਾ ਪੱਟੀ ਦੇ ਐਮਡੀ ਹਰਬੀਰ ਸਿੰਘ ਗਿੱਲ, ਪ੍ਰਿੰਸੀਪਲ ਰਾਜਵੀਰ ਕੌਰ ਰੰਧਾਵਾ, ਵਾਈਸ ਪ੍ਰਿੰਸੀਪਲ ਦਲਬੀਰ ਕੌਰ ਨੇ ਸਕੂਲ ਵਿੱਚ ਪਹੁੰਚਣ ਤੇ ਮੁੱਖ ਮਹਿਮਾਨ, ਬੱਚਿਆਂ ਦੇ ਮਾਪਿਆਂ ਦਾ ਨਿੱਘਾ ਸਵਾਗਤ ਕੀਤਾ। ਐਮਡੀ ਹਰਬੀਰ ਸਿੰਘ ਨੇ ਦੱਸਿਆ ਕਿ ਅੱਜ ਸਕੂਲ ਵਿੱਚ ਬੱਚਿਆਂ ਦੇ ਸਰਬਪੱਖੀ ਵਿਕਾਸ ਨੂੰ ਸਮਰਪਿਤ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ ਹੈ, ਜਿਸ ਵਿੱਚ ਬੱਚਿਆਂ, ਅਧਿਆਪਕਾਂ ਵੱਲੋਂ ਪੂਰੀ ਮਿਹਨਤ ਨਾਲ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ ਸਖਤ ਮਿਹਨਤ ਕੀਤੀ ਗਈ ਹੈ। ਸਮਾਗਮ ਵਿੱਚ ਬੱਚਿਆਂ ਵੱਲੋਂ ਗਿੱਧਾ, ਭੰਗੜਾ, ਸੋਲੋ ਡਾਂਸ ਅਤੇ ਹੋਰ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ ਹੈ। ਇਸ ਮੌਕੇ ਆਏ ਹੋਏ ਪਤਵੰਤਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਸਕੂਲ ਪ੍ਰਿੰਸੀਪਲ ਰਾਜਵੀਰ ਕੌਰ ਵੱਲੋਂ ਸਕੂਲ ਦੀ ਸਾਲਾਨਾ ਰਿਪੋਰਟ ਪੇਸ਼ ਕੀਤੀ ਗਈ।
ਸਤਿ ਸ਼੍ਰੀ ਅਕਾਲ। My name is Rajveer Kaur. I'm a principal in a Satluj Public Senior Secondary School, where the M D sir, Mister Harbir Singh Gill, Mister Harnoor Singh Gill, Madam Parvinder Kaur guide us regularly and support us. If I will talk about the achievements of our school, ਸਾਡੇ ਸਕੂਲ ਦੀ ਇੱਕ ਸਟੂਡੈਂਟ ਜੋ ਕਿ ਨਾਈਨਥ ਕਲਾਸ ਦੇ ਵਿੱਚ ਪੜ੍ਹਦੀ ਹੈ, ਜਸ਼ਨਦੀਪ ਕੌਰ, zonal level, district level, state level athlete ਦੇ ਵਿੱਚ ਜਿੱਤ ਪ੍ਰਾਪਤ ਕਰਕੇ today she is competing with the other national champions at the national level in Lucknow. So again, I feel very proud that four to five students of our class, uh, of our, cla- uh, of our school who passed out in this session selected in a Sikh regiment. So ਇੱਕ ਹੋਰ ਅਚੀਵਮੈਂਟ ਆ, ਸਾਡੇ ਸਕੂਲ ਦੇ ਇੱਕ ਵਿਦਿਆਰਥੀ ਨੇ ਨੀਟ ਦਾ ਐਗਜ਼ਾਮ ਕਲੀਅਰ ਕਰਕੇ ਏਮਸ ਦੇ ਵਿੱਚ ਮੈਡੀਕਲ ਦੀਆਂ ਸਟੱਡੀਜ਼ ਕੰਟੀਨਿਊ ਕੀਤੀਆਂ। ਗੱਲਾਂ ਇੱਥੇ ਨਹੀਂ ਖਤਮ ਹੁੰਦੀਆਂ, ਲਿਸਟ ਬਹੁਤ ਲੰਬੀ ਆ। ਉਹਨਾਂ ਵਿੱਚੋਂ ਕੁਝ ਵਿਦਿਆਰਥੀਆਂ ਦੀ ਅਗਰ ਮੈਂ ਗੱਲ ਕਰਾਂ, ਦੋ ਹਜ਼ਾਰ ਉੱਨੀ ਦੇ ਵਿੱਚ ਆਪਣੇ ਸਕੂਲ ਦੀ ਇੱਕ ਵਿਦਿਆਰਥਣ ਸੀ ਜਿਹਦਾ ਨਾਮ ਸੰਦੀਪ ਕੌਰ ਸੀ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਆ ਇਹ ਗੱਲ ਕਰਦਿਆਂ ਕਿ ਮੈਂ ਅੱਜ ਸੰਦੀਪ ਕੌਰ ਨਾ ਕਹਿ ਕੇ ਡਾਕਟਰ ਸੰਦੀਪ ਕੌਰ ਕਹਾਂਗੀ, ਜੋ ਕਿ ਅੱਜ ਐਮਬੀਬੀਐਸ ਦੀ ਸਟੱਡੀਜ਼ ਕੰਪਲੀਟ ਕਰਕੇ ਆਪਣੀ ਟ੍ਰੇਨਿੰਗਸ ਜਿਹੜੀਆਂ ਨੇ ਉਹ ਨਿਭਾ ਰਹੀ ਨੇ। ਇਸ ਦੇ ਨਾਲ ਹੀ ਅੱਜ ਅਸੀਂ ਐਨੂਅਲ ਡੇ ਦੀ ਸੈਲੀਬ੍ਰੇਸ਼ਨ ਕਰ ਰਹੇ ਹਾਂ, ਜਿੱਥੇ ਆਪਣੇ ਪੇਰੈਂਟਸ ਨੂੰ, ਸਟੂਡੈਂਟਸ ਨੂੰ, ਆਪਣੇ ਚੀਫ ਗੈਸਟ ਜਿਹੜੇ ਨੇ ਉਹਨਾਂ ਸਭ ਨੂੰ ਇਨਵਾਈਟ ਕੀਤਾ ਔਰ ਬੱਚਿਆਂ ਨੇ ਡਿਫਰੈਂਟ ਡਿਫਰੈਂਟ ਪਰਫਾਰਮੈਂਸਿਸ ਜਿਹੜੀਆਂ ਨੇ ਆਪਣੀਆਂ ਸਟੇਜ ਤੇ ਸ਼ੋਅ ਕੀਤੀਆਂ, ਆਪਣਾ ਟੈਲੈਂਟ ਸ਼ੋਅ ਕੀਤਾ, ਸੋਲੋ ਸਿੰਗਿੰਗ ਐਂਡ ਆਪਣੇ ਪੰਜਾਬ ਦੇ ਵਿਰਸੇ ਨੂੰ ਅਲੱਗ-ਅਲੱਗ ਉਹਨਾਂ ਦੀਆਂ ਜਿਹੜੀਆਂ ਝਲਕੀਆਂ ਜਿਹੜੀਆਂ ਆ ਉਹ ਸਾਨੂੰ ਸਟੇਜ ਤੇ ਦੇਖਣ ਨੂੰ ਮਿਲੀਆਂ, ਜਿੱਥੇ ਕਿ ਬੱਚਿਆਂ ਨੇ, ਛੋਟੇ ਬੱਚਿਆਂ ਨੇ ਬਹੁਤ ਹੀ ਪਿਆਰੀ ਲੁੱਡੀ, ਭੰਗੜਾ, ਲੋਕ ਗੀਤ, ਘੋੜੀਆਂ, ਸੁਹਾਗ ਤੇ ਸੋਲੋ ਸੌਂਗਸ ਔਰ ਛੋਟੇ ਬੱਚਿਆਂ ਦੀਆਂ ਡਿਫਰੈਂਟ ਪਰਫਾਰਮੈਂਸਿਸ, ਜਿੱਥੇ ਕਿ ਅਸੀਂ ਬੱਚਿਆਂ ਨੂੰ ਮੋਬਾਈਲਸ ਦੀਆਂ ਦੁਰਵਰਤੋਂ ਐਂਡ ਉਹਦੀਆਂ ਚੰਗੀਆਂ ਜਿਹੜੀਆਂ ਚੀਜ਼ਾਂ ਨੇ ਮੋਬਾਈਲ ਦੇ ਵਿੱਚ, ਅਸੀਂ ਹੋਰ ਵੀ ਬਹੁਤ ਚੰਗਾ ਅਕੈਡਮਿਕ ਪੱਖ ਨੂੰ ਵੀ ਦੇਖੀਏ ਤਾਂ ਬਹੁਤ ਕੁਝ ਹੈਗਾ, ਉਹ ਦਰਸਾਉਣ ਦੀ ਕੋਸ਼ਿਸ਼ ਕੀਤੀ। ਨਾਲ ਹੀ ਨਾਲ ਇਸ ਐਨੂਅਲ ਡੇ ਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜੇ ਉਹਨਾਂ ਦੇ ਬਜ਼ੁਰਗ ਨੇ ਉਹਨਾਂ ਨਾਲ, ਆਪਣੇ ਗ੍ਰੈਂਡ ਪੇਰੈਂਟਸ ਨਾਲ ਬੱਚਿਆਂ ਨੂੰ ਕਿਵੇਂ ਜੁੜੇ ਰਹਿਣਾ ਆ ਉਹਦੇ ਬਾਰੇ ਵੀ ਦੱਸਿਆ। ਬੱਚਿਆਂ ਨੇ ਜਿਨ੍ਹਾਂ ਨੇ ਸਾਰਾ ਸਾਲ ਇੱਕ ਵੀ ਛੁੱਟੀ ਨਹੀਂ ਕੀਤੀ, ਰੈਗੂਲਰ ਸਟੂਡੈਂਟਸ ਰਹੇ ਨੇ, ਟਵੈਲਥ ਗ੍ਰੇਡ ਦੇ ਅਚੀਵਰਸ ਜਿਹੜੇ ਨੇ, best student award, outstanding award and many others awards ਜਿਹੜੇ ਨੇ ਬੱਚਿਆਂ ਨੂੰ ਅੱਜ ਅਸੀਂ ਦਿੱਤੇ। ਦੋ ਹਜ਼ਾਰ ਛੱਬੀ-ਸਤਾਈ ਦੀਆਂ ਐਡਮਿਸ਼ਨਸ ਵੀ ਆਪਣੇ ਸਕੂਲ ਓਪਨ ਨੇ। ਮੈਂ ਇਨਵਾਈਟ ਕਰਦੀ ਹਾਂ ਸਾਰੇ ਹੀ ਪੇਰੈਂਟਸ ਨੂੰ, ਸਾਡੇ ਸਕੂਲ 'ਚ ਆ ਕੇ ਇੱਕ ਵਾਰੀ ਤੁਸੀਂ ਵਿਜ਼ਿਟ ਕਰੋ ਐਂਡ ਅਸੀਂ ਤੁਹਾਨੂੰ ਪੂਰਾ ਗਾਈਡ ਕਰਾਂਗੇ। ਹੋਪ ਆ ਕਿ ਤੁਹਾਨੂੰ ਸਾਡਾ ਕੈਂਪਸ, ਸਾਡੀ ਫੈਸਿਲਿਟੀਜ਼ ਐਂਡ ਸਾਡਾ ਅਕੈਡਮਿਕ ਸਟਰਕਚਰ ਪਸੰਦ ਆਵੇਗਾ। ਧੰਨਵਾਦ।
ਹਾਂਜੀ, ਮੈਂ ਹਰਜੀਤ ਸਿੰਘ ਗਿੱਲ, ਐਮਡੀ ਸਤਲੁਜ ਪਬਲਿਕ ਸਕੂਲ। ਅੱਜ ਅਸੀਂ ਐਨੂਅਲ ਡੇ ਮਨਾ ਰਹੇ ਹਾਂ। ਸਾਡਾ ਸਕੂਲ ਸਤਾਨਵੇਂ ਸਤਾਨਵੇਂ ਤੋਂ ਸਟਾਰਟ ਹੋ ਕੇ ਅੱਜ ਤੱਕ ਬਹੁਤ ਵਧੀਆ ਪਰਫਾਰਮ ਕਰ ਰਿਹਾ। ਸਾਡੇ ਸਕੂਲ ਦੇ ਵਿੱਚ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਸਾਰੀਆਂ ਕਲਾਸਿਸ ਹਨ ਤੇ ਨਾਲ ਹੀ ਜਿਹੜੇ ਪਲੱਸ ਟੂ ਦੇ ਸਟਰੀਮ ਨੇ, ਸਾਰੇ ਸਟਰੀਮ ਹੈ ਤੇ ਸਾਡੇ ਬੱਚਿਆਂ ਦੀਆਂ ਰਿਜ਼ਲਟ ਦੇ ਵਿੱਚ ਵੀ ਕਾਫੀ ਅੱਛੀ ਪਰਫਾਰਮੈਂਸ ਹੁੰਦੀ ਹੈ ਤੇ ਦੂਜਾ ਖੇਡਾਂ ਦੇ ਵਿੱਚ ਵੀ ਕਾਫੀ ਬੱਚੇ ਸਾਡੇ ਅ- ਮੱਲਾਂ ਮਾਰ ਰਹੇ ਨੇ, ਜੋ ਕਿ ਅੱਜ ਕੋ ਪਹਿਲਾਂ ਬੱਚੇ ਜਿਹੜੇ ਸੀ, ਉਹ ਆਪਣਾ ਡਿਸਟ੍ਰਿਕਟ ਲੈਵਲ ਤੋਂ, ਡਿਸਟ੍ਰਿਕਟ ਲੈਵਲ ਤੋਂ ਬਾਅਦ ਨੈਸ਼ਨਲ ਲੈਵਲ ਤੇ ਪਹੁੰਚੇ ਹੋਏ ਨੇ। ਅੱਜ ਵੀ ਇੱਕ ਲੜਕੀ ਸਾਡੀ ਲਖਨਊ ਨੈਸ਼ਨਲ ਲੈਵਲ ਦੀ ਹੋ ਰਹੀ ਹੈ ਗੇਮਾਂ, ਉੱਥੇ ਪਹੁੰਚੀ ਹੋਈ ਹੈ। ਅਸੀਂ ਸਾਰੇ ਬੱਚਿਆਂ ਨੂੰ ਅੱਜ ਐਨੂਅਲ ਡੇ ਤੇ ਜਿਹੜੇ ਜਿਹੜੇ ਵੀ ਉਹਨਾਂ ਦੇ ਪ੍ਰਾਈਜ਼ ਬਣਦੇ ਸੀ, ਉਹ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ ਤੇ ਪੇਰੈਂਟਸ ਨੂੰ, ਜਿਹੜੇ ਸਾਡੇ ਪੇਰੈਂਟਸ ਆਏ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਵਧੀਆ ਵਧੀਆ ਰਿਜ਼ਲਟ 'ਚ ਮੱਲਾਂ ਦੇਣ ਤੇ ਨਾਲ ਗੇਮਾਂ ਦੇ ਵਿੱਚ ਵੀ ਭਾਗ ਲੈ ਕੇ ਨੈਸ਼ਨਲ ਤੱਕ ਪਹੁੰਚਣ।
ਸਾਡੇ ਪੇਰੈਂਟਸ ਨੇ ਇਹ ਸੋਚ ਕੇ ਖੋਲ੍ਹਿਆ ਸੀ ਵੀ ਜਿਹੜਾ ਸਕੂਲ ਆ, ਸ਼ਹਿਰ ਤੋਂ ਬਿਲਕੁਲ ਥੋੜ੍ਹਾ ਬਾਹਰ ਚਾਹੀਦਾ ਹੈ, ਜਿਹਦੇ ਨਾਲ ਬੱਚੇ ਜਦੋਂ ਘਰੋਂ ਪੜ੍ਹਨ ਵਾਸਤੇ ਆਉਂਦੇ ਨੇ, ਉਹ ਇੱਥੋਂ ਹੀ ਮਤਲਬ ਅ, ਸ਼ਹਿਰ ਤੋਂ ਬਾਹਰੋਂ ਪੜ੍ਹ ਕੇ ਵਾਪਸ ਚਲੇ ਜਾਣ, ਤਾਂ ਕਿ ਸ਼ਹਿਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਨਾ ਘੁੰਮਣ। ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਵੀ ਜਿਵੇਂ ਬੱਚਾ ਪੜ੍ਹ ਕੇ ਸ਼ਹਿਰ ਦੇ ਵਿੱਚੋਂ ਦੀ ਲੰਘਦਾ ਹੈ, ਤਕਰੀਬਨ ਜਿੰਨੀ ਉਹਨੇ ਪੜ੍ਹਾਈ ਕੀਤੀ ਆ, ਉਹ ਬਾਜ਼ਾਰਾਂ 'ਚ ਛੱਡ ਆਉਂਦਾ ਵਾ। ਉਹਨਾਂ ਦੇ ਮਨ ਦੀ ਇੱਛਾ ਸੀਗੀ, ਕਿਉਂਕਿ ਉਹਨਾਂ ਮੇਰੇ ਫਾਦਰ ਸਰਦਾਰ ਸ਼ਿੰਗਾਰਾ ਸਿੰਘ ਢਿੱਲੋਂ, ਇਹਨਾਂ ਦੇ ਫਾਦਰ ਸਰਦਾਰ ਜੋਗਿੰਦਰ ਸਿੰਘ ਗਿੱਲ, ਸਰਦਾਰ ਗੁਰਪਾਲ ਸਿੰਘ ਤੇ ਸਰਦਾਰ ਸੋਹਣ ਸਿੰਘ ਉਹਨਾਂ ਨੇ ਇਹ ਆਪ ਇਹਨਾਂ ਤਕਰੀਬਨ ਪੈਂਤੀ ਪੈਂਤੀ ਸਾਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕੰਮ ਕੀਤਾ ਹੈ। ਰਿਟਾਇਰਮੈਂਟ ਤੋਂ ਬਾਅਦ ਇਹਨਾਂ ਦੇ ਮਨ ਦੀ ਬੜੀ ਇੱਛਾ ਸੀ ਕਿ ਜੋ ਸਾਡੇ ਆਪ ਦੇ ਮਨ ਦੇ ਖਿਆਲ ਨੇ, ਉਸ ਹਿਸਾਬ ਦੇ ਨਾਲ ਅਸੀਂ ਸਕੂਲ ਨੂੰ ਮੈਨੇਜ ਕਰੀਏ। ਤੇ ਮੇਰਾ ਖਿਆਲ ਹੈ ਵੀ ਉਹਦੇ ਬਿਹਤਰ ਸਕੂਲ ਮੈਨੇਜ ਕਰਕੇ ਸਾਨੂੰ ਪਰਫਾਰਮ ਬਣਾ ਕੇ ਦੇ ਕੇ ਗਏ ਨੇ ਤੇ ਬਾਕੀ ਸਾਰੇ ਸਟਾਫ ਨੇ, ਮੈਨੇਜਮੈਂਟ ਨੇ ਉਹਨੂੰ ਮੇਨਟੇਨ ਰੱਖਿਆ ਹੈ। ਚਾਹੇ ਉਹ ਅੱਜ ਸਾਡੇ ਵਿੱਚ ਫਿਜ਼ੀਕਲ ਤੌਰ ਤੇ ਅਵੇਲੇਬਲ ਨਹੀਂ ਗੇ, ਲੇਕਿਨ ਮੈਨੂੰ ਐਂ ਲੱਗਦਾ ਹੈ ਜ਼ਰੂਰ ਉਹਨਾਂ ਦੀ ਆਤਮਾ ਜਾਂ ਉਹਨਾਂ ਦਾ ਵਿਸ਼ਵਾਸ ਜਾਂ ਜਿੱਥੇ ਵੀ ਹੋਣਗੇ, ਇਹ ਸਾਰੇ ਸਕੂਲ ਦੀ ਮੈਨੇਜਮੈਂਟ ਨੂੰ ਵੇਖਦੇ ਹੋਣਗੇ। ਮੈਂ ਤਹਿ ਦਿਲੋਂ ਸਾਰੀ ਮੈਨੇਜਮੈਂਟ ਦਾ ਧੰਨਵਾਦੀ ਹਾਂ, ਟੀਚਰਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਮਤਲਬ ਕਿ ਇਹ ਸਾਰੇ ਸਕੂਲ ਨੂੰ ਪਨੀਰੀ ਨੂੰ ਮੇਨਟੇਨ ਕਰਕੇ ਰੱਖਿਆ। ਧੰਨਵਾਦ।
ਬੱਚਿਆਂ ਨੂੰ ਕੀ ਪ੍ਰੇਰਣਾ ਦੇਣਾ?
ਬੱਚਿਆਂ ਨੂੰ ਇਹੋ ਪ੍ਰੇਰਣਾ ਦੇ ਰਹੇ ਹਾਂ, ਇਕੱਲੀ ਪੜ੍ਹਾਈ ਨਹੀਂ, ਪੜ੍ਹਾਈ ਦੇ ਨਾਲ ਨਾਲ ਐਕਟੀਵਿਟੀਆਂ, ਜਿਹਦੇ ਵਿੱਚ ਮਤਲਬ ਕਿ ਸਪੋਰਟਸ ਹੋ ਗਈ, ਕਲਚਰਲ ਪ੍ਰੋਗਰਾਮ ਹੋ ਗਿਆ, ਕੁਇਜ਼ ਹੋ ਗਿਆ ਜਾਂ ਹੋਰ ਜਿਹੜੇ ਕੰਪੀਟੀਸ਼ਨ ਦਾ ਜ਼ਮਾਨਾ ਚੱਲਦਾ, ਉਹ ਕੰਪੀਟੀਸ਼ਨ ਦੇ ਵਿੱਚ ਨਾਲ ਨਾਲ ਆਉਣ। ਪੜ੍ਹਾਈ ਦੇ ਨਾਲ ਨਾਲ ਸਪੋਰਟਸ ਜਿਹੜੀ ਆ ਤੇ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਆਉਣਾ ਬਹੁਤ ਜ਼ਰੂਰੀ ਹੈ।